ਜਲੰਧਰ ਦਾ ਇੱਕ ਨੌਜਵਾਨ ਜਿਹੜਾ ਆਪਣੇ ਚੰਗੇ ਭਵਿੱਖ ਲਈ ਲੰਡਨ ਵਿੱਚ ਪੜ੍ਹਾਈ ਕਰਨ ਵਾਸਤੇ ਗਿਆ ਸੀ, ਉੱਥੋਂ ਦੀ ਇੱਕ ਨਾਮੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰ ਰਿਹਾ ਸੀ ਤੇ ਪੰਦਰਾਂ ਦਸੰਬਰ ਨੂੰ ਜਦ ਉਹਦਾ ਜਨਮ ਦਿਨ ਸੀ ਤੇ ਉਸੇ ਦਿਨ ਉਹ ਲਾਪਤਾ ਹੋ ਗਿਆ, ਜਿਹਦੀ ਲਾਸ਼ ਲੱਭ ਗਈ ਆ ਤੇ ਮਾਪੇ ਆਪਣੀ ਪੁੱਤ ਦੀ ਲਾਸ਼ ਲੈਣ ਵਾਸਤੇ ਲੰਡਨ ਰਵਾਨਾ ਹੋ ਚੁੱਕੇ ਨੇ। ਜਿਸ ਦਿਨ ਇਹ ਪੁੱਤ ਗਾਇਬ ਹੋਇਆ ਸੀ, ਲਾਪਤਾ ਹੋਇਆ ਸੀ, ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਹੋਣਾ ਨੇ ਵੀ ਟਵੀਟ ਦੇ ਜ਼ਰੀਏ ਭਾਰਤ ਸਰਕਾਰ ਨੂੰ ਤੇ ਨਾਲ ਦੀ ਨਾਲ ਇੰਗਲੈਂਡ ਦੀ ਸਰਕਾਰ ਨੂੰ ਵੀ ਸੰਪਰਕ ਸਾਧਿਆ ਸੀ ਕਿ ਪੰਜਾਬ ਦੇ ਨੌਜਵਾਨ ਦਾ ਜਿਹੜਾ ਲਾਪਤਾ ਹੋ ਚੁੱਕਾ ਉਹਨੂੰ ਲੱਭਿਆ ਜਾਵੇ। ਤੇ ਹੁਣ ਖਬਰ ਮੰਦਭਾਗੀ ਸਾਹਮਣੇ ਆ ਗਈ ਕਿ ਉਹ ਬੱਚਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਇੰਗਲੈਂਡ ਦੇ ਲੰਡਨ 'ਚ ਗਾਇਬ ਹੋਏ, ਲਾਪਤਾ ਹੋਏ ਜਲੰਧਰ ਦਾ ਨੌਜਵਾਨ ਜਿਹੜਾ ਸੀ, ਜਿਨ੍ਹਾਂ ਦਾ ਨਾਮ ਗੁਰਸ਼ਮਨ ਸਿੰਘ ਭਾਟੀਆ, ਉਮਰ ਤੇਈ ਸਾਲ, ਉਹਨਾਂ ਦੀ ਲਾਸ਼ ਲੱਭ ਗਈ ਆ। ਪੰਦਰਾਂ ਦਸੰਬਰ ਨੂੰ ਲਾਪਤਾ ਦੱਸਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਪੂਰੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਆ, ਪਰਿਵਾਰ ਸਦਮੇ ਦੇ ਵਿੱਚ ਆ। ਗੁਰਸ਼ਮਨ ਸਿੰਘ ਭਾਟੀਆ ਈਸਟ ਲੰਡਨ ਵਿੱਚ ਪੜ੍ਹਨ ਲਈ ਗਿਆ ਸੀ ਔਰ ਆਖਰੀ ਵਾਰ ਉਹਨਾਂ ਨੂੰ ਪੂਰਬੀ ਲੰਡਨ ਦੇ ਕੈਨਰੀ ਵਾਰਫ 'ਚ ਦੇਖਿਆ ਗਿਆ। ਪੰਦਰਾਂ ਦਸੰਬਰ ਨੂੰ ਲਾਪਤਾ ਹੋਏ ਜੀ ਐਸ ਭਾਟੀਆ ਦੀ ਜਾਣਕਾਰੀ ਭਾਰਤੀ ਜਨਤਾ ਪਾਰਟੀ ਦੇ ਕੌਮੀ ਸਕੱਤਰ ਮਨਜਿੰਦਰ ਸਿੰਘ ਸਿਰਸਾ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਦਿੱਤੀ ਸੀ, ਨਾਲ ਦੀ ਨਾਲ ਵਿਦੇਸ਼ ਮੰਤਰਾਲੇ ਕੋ ਵੀ ਮਦਦ ਮੰਗੀ ਸੀ, ਲੇਕਿਨ ਹੁਣ ਉਹਨਾਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ, ਜਿਸ ਕਰਕੇ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਮੌਤ ਆ ਉਹ ਨਹਿਰ 'ਚ ਡੁੱਬਣ ਕਾਰਨ ਹੋਈ ਆ। ਜਲੰਧਰ ਮਾਡਲ ਟਾਊਨ ਕਮੇਟੀ ਦੇ ਅਹੁਦੇਦਾਰ ਨੇ ਰਜੀਵ ਦੁੱਗਲ ਨੇ ਇਸ ਮੌਕੇ ਜਲੰਧਰ 'ਚ ਮੀਡੀਆ ਦੇ ਨਾਲ ਗੱਲਬਾਤ ਕਰਕੇ ਦੱਸਿਆ ਕਿ ਗੁਰਸ਼ਮਨ ਸਿੰਘ ਭਾਟੀਆ ਦਾ ਪੰਦਰਾਂ ਦਸੰਬਰ ਨੂੰ ਜਨਮ ਦਿਨ ਸੀ। ਜਨਮ ਦਿਨ ਮਨਾਉਣ ਤੋਂ ਬਾਅਦ ਪੰਦਰਾਂ ਦਸੰਬਰ ਦੀ ਰਾਤ ਉਹ ਆਪਣੇ ਸਾਰੇ ਦੋਸਤ ਜਿਹੜੇ ਨੇ ਉਹ ਆਪਣੇ ਆਪਣੇ ਘਰੀ ਚਲੇ ਗਏ, ਜਿਸ ਲੇਕਿਨ ਉਸ ਤੋਂ ਬਾਅਦ ਗੁਰਸ਼ਮਨ ਲਾਪਤਾ ਹੋ ਗਿਆ। ਸੋਮਵਾਰ ਨੂੰ ਰਾਤ ਗੁਰਸ਼ਮਨ ਦੀ ਮੌਤ ਬਾਰੇ ਜਾਣਕਾਰੀ ਉੱਥੋਂ ਦੀ ਅਥਾਰਟੀ ਨੇ ਦਿੱਤੀ ਹੈ। ਦੁੱਗਲ ਨੇ ਵੀ ਦੱਸਿਆ ਕਿ ਕਰੀਬ ਪੰਦਰਾਂ ਦਿਨ ਬਾਅਦ ਗੁਰਸ਼ਮਨ ਨੂੰ ਯੂਕੇ ਵਿੱਚ ਐਮ ਬੀ ਏ ਦੀ ਡਿਗਰੀ ਮਿਲ ਜਾਣੀ ਸੀ। ਪਰਿਵਾਰ ਵੀ ਅਰਜੈਂਟ ਵੀਜ਼ਾ ਲਾ ਕੇ ਵਿਦੇਸ਼ ਹੁਣ ਗਿਆ। ਪਰਿਵਾਰਕ ਮੈਂਬਰ ਜਸਵਿੰਦਰ ਸਿੰਘ ਹੋਣਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਦੱਸਿਆ ਕਿ ਰਾਤ ਕਰੀਬ ਸਾਢੇ ਬਾਰਾਂ ਵਜੇ ਯੂਕੇ ਤੋਂ ਪਤਾ ਲੱਗਾ ਕਿ ਲੜਕੇ ਦੀ ਮੌਤ ਹੋ ਚੁੱਕੀ, ਜਿਸ ਤੋਂ ਬਾਅਦ ਤੁਰੰਤ ਪਰਿਵਾਰ ਲੰਡਨ ਲਈ ਰਵਾਨਾ ਹੋ ਚੁੱਕਾ। ਹੁਣ ਪਰਿਵਾਰ ਨੇ ਮੰਗ ਕੀਤੀ ਆ ਪੰਜਾਬ ਸਰਕਾਰ ਦੇ ਜ਼ਰੀਏ, ਭਾਰਤ ਸਰਕਾਰ ਦੇ ਜ਼ਰੀਏ ਕਿ ਉਹਨਾਂ ਦੇ ਪੁੱਤ ਦੀ ਜਿਹੜੀ ਦੇਹ ਆ ਉਹ ਭਾਰਤ ਲਿਆਉਣ ਵਿੱਚ ਮਦਦ ਕੀਤੀ ਜਾਵੇ, ਜਿਸ ਤੋਂ ਬਾਅਦ ਉਹਦਾ ਇੱਥੇ ਅੰਤਮ ਸੰਸਕਾਰ ਕੀਤਾ ਜਾਵੇ। ਇਹ ਵੀ ਜਾਣਕਾਰੀ ਸਾਹਮਣੇ ਆਈ ਸੀ ਕਿ ਜੀ ਐਸ ਭਾਟੀਆ ਬੀਤੇ ਸਾਲ ਹੀ ਦਸੰਬਰ 'ਚ ਗਿਆ ਸੀ ਲੰਡਨ ਦੇ ਵਿੱਚ। ਉਹਨਾਂ ਨੇ ਲੰਡਨ ਦੀ ਲੌਫਬੈਰੋ ਯੂਨੀਵਰਸਿਟੀ ਵਿੱਚ ਦਾਖਲਾ ਲਿਆ ਸੀ। ਲੌਫਬੈਰੋ ਯੂਨੀਵਰਸਿਟੀ 'ਚੋਂ ਪੋਸਟ ਗ੍ਰੈਜੂਏਟ ਕਰ ਰਿਹਾ ਸੀ। ਉਹਨਾਂ ਦੇ ਲਾਪਤਾ ਹੋਣ ਤੋਂ ਬਾਅਦ ਸੂਚਨਾ ਜਦ ਮਿਲੀ ਤੇ ਸਾਰੇ ਪਰਿਵਾਰ ਦੇ ਵਿੱਚ ਬਹੁਤ ਸਹਿਮ ਗਿਆ ਸੀ, ਲੇਕਿਨ ਹੁਣ ਉਹ ਸਹਿਮ ਜਿਹੜਾ ਵਾ ਪਰਿਵਾਰ ਸਹਿਮਿਆ ਸੀ ਉਹ ਮਾਤਮ ਚ ਛਾ ਚੁੱਕਾ। ਘਰ ਚ ਸੋਗ ਦੀ ਲਹਿਰ ਹੈ, ਛੱਤਰ ਵੇਚ ਚੁੱਕੇ ਨੇ ਕਿ ਨੌਜਵਾਨ ਪੁੱਤ ਦੀ ਲੰਡਨ ਦੇ ਵਿੱਚ ਮੌਤ ਹੋ ਗਿਆ। ਹਾਲਾਂਕਿ ਪਰਿਵਾਰ ਨੇ ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਬੀਤੀ ਰਾਤ ਖਬਰ ਮਿਲੀ ਹੈ ਕਿ ਉਹਨਾਂ ਦੇ ਪੁੱਤ ਨਹੀਂ ਰਹੇ ਨੇ। ਇਸ ਦੌਰਾਨ ਸੋਮਵਾਰ ਨੂੰ ਹੀ ਦੇਰ ਰਾਤ ਗੁਰਸ਼ਮਨ ਸਿੰਘ ਭਾਟੀਆ ਦੀ ਮੌਤ ਹੋਣ ਬਾਰੇ ਲੰਡਨ ਤੋਂ ਸੂਚਨਾ ਪ੍ਰਾਪਤ ਹੋਈ, ਜਿਸ ਤੋਂ ਬਾਅਦ ਪਰਿਵਾਰ ਲੰਡਨ ਰਵਾਨਾ ਹੋ ਚੁੱਕਾ। ਗੁਰਸ਼ਮਨ ਸਿੰਘ ਭਾਟੀਆ ਦੇ ਲਾਪਤਾ ਹੋਣ ਤੋਂ ਬਾਅਦ ਜਲੰਧਰ ਵਿੱਚ ਪਰਿਵਾਰ ਚਿੰਤਾ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਸੋਸ਼ਲ ਮੀਡੀਆ ਦੇ ਜ਼ਰੀਏ ਪੰਜਾਬ ਸਰਕਾਰ, ਭਾਰਤ ਸਰਕਾਰ ਜਾਂ ਲੰਡਨ ਦੀ ਸਰਕਾਰ ਤੋਂ ਮਦਦ ਮੰਗੀ ਗਈ ਹੈ ਤੇ ਉੱਥੋਂ ਦੀ ਪੁਲਿਸ ਨੇ ਤਲਾਸ਼ਣਾ ਸ਼ੁਰੂ ਕੀਤਾ ਹੈਗਾ, ਕਿਉਂਕਿ ਦੋਸਤ ਦੀ ਜਨਮ ਦਿਨ ਸੀ ਪੰਦਰਾਂ ਦਸੰਬਰ ਨੂੰ ਔਰ ਉਸ ਤੋਂ ਬਾਅਦ ਜਿਹੜੇ ਦੋਸਤ ਨੇ ਉਹ ਆਪਣੇ ਆਪਣੇ ਘਰ ਚਲੇ ਗਏ, ਲੇਕਿਨ ਤੇ ਗੁਰਸ਼ਮਨ ਸਿੰਘ ਭਾਟੀਆ ਲਾਪਤਾ ਹੋ ਗਿਆ। ਕਿਉਂਕਿ ਉਸ ਤੋਂ ਬਾਅਦ ਪਰਿਵਾਰ ਨੇ ਉੱਥੋਂ ਉਹਦੇ ਦੋਸਤਾਂ ਦੇ ਨਾਲ ਗੱਲਬਾਤ ਕੀਤੀ, ਲੇਕਿਨ ਹੁਣ ਜਿਹੜੀ ਖਬਰ ਸਾਹਮਣੇ ਆਈ ਕਿ ਸ਼ਾਇਦ ਉਹਨਾਂ ਦੀ ਜਿਹੜੀ ਲਾਸ਼ ਆ ਉਹ ਨਹਿਰ ਚੋਂ ਮਿਲੀ ਆ। ਉੱਥੋਂ ਜਿਹੜੇ ਪੁਲਿਸ ਨੇ ਫਿਰ ਤੁਰੰਤ ਉਹਨਾਂ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਤੇ ਪਰਿਵਾਰ ਹੁਣ ਲੰਡਨ ਜਾ ਚੁੱਕਾ ਹੈਗਾ ਕਿ ਉਹਨਾਂ ਦੇ ਪੁੱਤ ਦੀ ਜਿਹੜੀ ਲਾਸ਼ ਆ ਉਹ ਭਾਰਤ ਵਿੱਚ ਲਿਆਂਦੀ ਜਾਵੇ। ਲੇਕਿਨ ਫਿਲਹਾਲ ਇੱਕ ਹੋਰ ਮੰਦਭਾਗੀ ਘਟਨਾ ਕਿ ਖਾਸ ਕਰਕੇ ਨਿਊਜ਼ੀਲੈਂਡ ਹੋਵੇ ਜਾਂ ਲੰਡਨ ਯੂਕੇ ਹੋਣ ਜਾਂ ਕੈਨੇਡਾ ਮੁਲਕ, ਇੱਥੇ ਜਿਹੜੇ ਵੀ ਭਾਰਤੀ ਨੌਜਵਾਨ, ਖਾਸ ਕਰਕੇ ਪੰਜਾਬੀ ਨੌਜਵਾਨ ਜਿਹੜੇ ਪੜ੍ਹਨ ਜਾ ਰਹੇ ਨੇ, ਅਜਿਹੀਆਂ ਮੰਦਭਾਗੀ ਖਬਰਾਂ ਦੇ ਸ਼ਿਕਾਰ ਹੋ ਰਹੇ ਨੇ। ਕੋਈ ਨਾ ਕੋਈ ਅਜਿਹੀ ਕਲੈਣੀ ਘੜੀ ਆ ਜਾਂਦੀ ਹੈ ਕਿ ਅੱਜ ਇਸ ਮੁਲਕ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ, ਕੱਲ੍ਹ ਨੂੰ ਕਿਸੇ ਹੋਰ। ਅੱਜ ਇਸ ਮਸਲੇ ਵਿੱਚ ਕਹਿ ਸਕਦੇ ਦੋ ਬੜੀਆਂ ਮੰਦਭਾਗੀਆਂ ਖਬਰਾਂ ਨੇ, ਇੱਕ ਗੁਰਦਾਸਪੁਰ ਤੋਂ ਲੜਕੇ ਦੀ ਜਿਹਦੀ ਨਿਊਜ਼ੀਲੈਂਡ 'ਚ ਮੌਤ ਹੋ ਚੁੱਕੀ ਹੈ ਤੇ ਜਲੰਧਰ ਦਾ ਜਿਹੜਾ ਗੁਰ ਗੁਰਸ਼ਮਨ ਸਿੰਘ ਭਾਟੀਆ, ਇਹਦੀ ਲੰਡਨ 'ਚ ਮੌਤ ਹੋਈ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।